ਵਾਹੋ ਵਾਹੋ ਗੋਬਿੰਦ ਸਿੰਘ, ਆਪੇ ਗੁਰ ਚੇਲਾ ਗੋਬਿੰਦ। ਸਾਰੇ ਪੜੋ।
ਵਾਹੋ ਵਾਹੋ ਗੋਬਿੰਦ ਸਿੰਘ, ਆਪੇ ਗੁਰ ਚੇਲਾ ਗੋਬਿੰਦ ਸਿੰਘ।
ਕਲਗੀਆਂ ਵਾਲੇ ਗੋਬਿੰਦ ਸਿੰਘ ਜੀ,
ਕਲਗੀਆਂ ਵਾਲੇ ਗੋਬਿੰਦ ਸਿੰਘ ਜੀ,
ਬਾਜਾਂ ਵਾਲੇ ਗੋਬਿੰਦ ਸਿੰਘ ਜੀ, ਗੋਬਿੰਦ ਸਿੰਘ ਜੀ।
ਬਾਜਾਂ ਵਾਲੇ
ਵਾਹੋ ਵਾਹੋ
ਗੋਬਿੰਦ ਸਿੰਘ,
ਆਪੇ ਗੁਰ ਚੇਲਾ ਗੱਜ ਕੇ ਬੋਲੋ।
ਗੋਬਿੰਦ ਸਿੰਘ।
ਹਾਂ ਰਾਜਾਨ ਰਾਜ,
ਆਨਨ ਬਾਨ,
ਹਾਂ ਦੇਵਾਨ ਦੇਵ,
ਉਪਮਾ ਮਹਾ,
ਰਾਜਾਨ ਰਾਜ,
ਆਨਨ ਬਾਨ,
ਦੇਵਾਨ ਦੇਵ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਬਾਬਾ ਮੋਤੀ ਰਾਮ ਜੀ ਮਹਿਰਾ ਅਨਾਥ ਆਸ਼ਰਮ ਬੇਗੋਵਾਲ ਵਿੱਚ ਅਨਾਥ ਆਸ਼ਰਮ ਦਾ ਸਮਾਗਮ ਚੱਲ ਰਹੇ ਨੇ। ਸੋ ਇਹ ਹਰ ਸਾਲ ਦੇ ਸਾਲ ਸੱਤਵਾਂ ਸਮਾਗਮ ਹੈ ਐਰਕੀ, ਜੋ ਹਰ ਸਾਲ ਦੇ ਸਮਾਗਮ ਕੀਤਾ ਜਾਂਦਾ ਹੈ। ਆਪਣੇ ਕਥਾਵਾਚਕ, ਢਾਡੀ, ਰਾਗੀ ਸਾਰੇ ਆਏ ਨੇ। ਹੁਣ ਭਾਈ ਜਸਵੰਤ ਸਿੰਘ ਜੀ ਅਹ ਕਥਾ ਕਰ ਰਹੇ ਨੇ ਮੰਜੀ ਸਾਹਿਬ ਵਾਲੀ। ਇਹ ਤੋਂ ਬਾਅਦ ਬੀਬੀ ਦਲੇਰ ਕੌਰ ਜੀ ਆ ਰਹੇ ਨੇ, ਉਹ ਢਾਡੀ ਨੇ ਬਹੁਤ ਵਧੀਆ, ਉਹ ਢਾਡੀ ਵਾਰਾਂ ਗਾਉਣਗੇ। ਤੇ ਬਹੁਤ ਸੰਗਤਾਂ ਦਾ ਸਹਿਯੋਗ ਹੈ, ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ ਇਹ ਚੱਲ ਰਿਹਾ ਹੈ। ਜੋ ਯੂ ਐਸ ਏ ਤੋਂ ਐਨ ਆਰ ਆਈ ਵੀਰ ਆਏ ਨੇ, ਸਾਰਿਆਂ ਦੇ ਸਹਿਯੋਗ ਨਾਲ ਬੇਗੋਵਾਲ ਦੀਆਂ ਨਗਰ ਨਿਵਾਸੀ ਜਿੰਨੇ ਲਾਗੇ ਲਾਗੇ ਸੰਗਤਾਂ ਨੇ, ਸਾਰਿਆਂ ਦਾ ਬਹੁਤ ਸਹਿਯੋਗ ਆ। ਸਾਰਿਆਂ ਸਹਿਯੋਗ ਨਾਲ ਸਮਾਗਮ ਕੀਤੇ ਜਾਂਦੇ ਨੇ। ਇਹ ਮਕਸੂਦਪੁਰ ਤੋਂ ਨੇ ਭਾਈ ਸਾਹਿਬ ਜੀ ਹੋਰੀ। ਇਹ ਹਰ ਤੇ ਹਰ ਸਾਲ ਦੇ ਸਾਲ ਬਾਬਾ ਮੋਤੀ ਰਾਮ ਮਹਿਰਾ ਅਨਾਥ ਆਸ਼ਰਮ ਦੇ ਵਿੱਚ ਇਹ ਦੁੱਧ ਦੀ ਸੇਵਾ ਕਰਦੇ ਨੇ, ਕਿਉਂਕਿ ਬਾਬਾ ਜੀ ਨੇ ਦੁੱਧ ਦੀ ਹੀ ਸੇਵਾ, ਸਾਹਿਬਜ਼ਾਦਿਆਂ ਨੂੰ ਦੁੱਧ ਪਿਆ ਕੇ ਇਹ ਪੁੰਨ ਖੱਟਿਆ ਸੀ। ਉਹਨਾਂ ਦਾ ਲੱਗਿਆ ਬੂਟਾ ਅੱਜ ਅਸੀਂ ਇਸ ਏਰੀਏ ਦੇ ਵਿੱਚ ਬਾਬਾ ਜੀ ਦੇ ਨਾਂ ਤੇ ਅਨਾਥ ਆਸ਼ਰਮ ਬਣਾਇਆ, ਬਾਬਾ ਮੋਤੀ ਰਾਮ ਜੀ ਮਹਿਰਾ ਦੇ ਨਾਂ ਤੇ ਅਨਾਥ ਆਸ਼ਰਮ ਬਣਾਇਆ ਹੈ। ਸੋ ਬਹੁਤ ਸਹਿਯੋਗ ਆ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਸੋ ਇੱਕ ਬੇਨਤੀ ਮੈਂ ਕਰਨੀ ਚਾਹੁੰਦਾ ਵੀਰ ਜੀ, ਕਿਤੇ ਵੀ ਤੁਹਾਨੂੰ ਲਾਗੇ ਚਾਗੇ ਕਿ ਕਿਤੇ ਵੀ ਤੁਹਾਨੂੰ ਕੋਈ ਬੇਸਹਾਰਾ ਬਜ਼ੁਰਗ, ਬੀਬੀ, ਕੋਈ ਬੰਦਾ ਸੜਕਾਂ ਤੇ ਰੁਲਦਾ ਮਿਲਦਾ ਆ, ਤੇ ਜ਼ਰੂਰ ਸਾਨੂੰ ਉਹਦੀ ਸੇਵਾ ਦਿਓ। ਅਸੀਂ ਇੱਥੇ ਲਿਆ ਕੇ ਉਹਨਾਂ ਕੋਲੋਂ ਉਹਨਾਂ ਦੀ ਸੇਵਾ ਕਰਾਂਗੇ। ਸੋ ਸਭ ਤੋਂ ਵੱਡੀ ਜ਼ਰੂਰੀ ਬੇਨਤੀ ਹੈ ਕਿ ਤੁਹਾਨੂੰ ਕੋਈ ਅਨਾਥ ਆਸ਼ਰਮ ਦੇ ਨਾਂ ਤੇ ਕੋਈ ਪੈਸਾ ਮੰਗੇ ਜਾਂ ਕੋਈ ਕਹੇ ਕਿ ਉੱਥੇ ਪੈਸਾ ਚਾਹੀਦਾ ਆ ਕਿਸੇ ਨੂੰ, ਅਨਾਥ ਆਸ਼ਰਮ ਦਾ ਸਭ ਤੋਂ ਵੱਡਾ ਇਹ ਉਪਰਾਲਾ ਆ ਕਿ ਅਸੀਂ ਕਿਸੇ ਕੋਲ ਪੈਸਾ ਨਹੀਂ ਲੈਂਦੇ। ਬੇਝਿਜਕ ਹੋ ਕੇ ਤੁਸੀਂ ਇਹ ਬੇਸਹਾਰਾ ਨੂੰ ਲੈ ਕੇ ਆਵੋ, ਇਹ ਪੈਸਾ ਨਹੀਂ ਲਿਆ ਜਾਂਦਾ ਕਿਸੇ ਕੋਲੋਂ।
ਇਹ ਵੀਰ ਜੀ ਆਪਣੇ ਬੇਗੋਵਾਲ ਦੇ ਵਿੱਚ ਬੋ- ਬਾਬਾ ਮੋਤੀ ਰਾਮ ਮਹਿਰਾ ਆਸ਼ਰਮ ਆ, ਅਨਾ- ਅਨਾਥ ਆਸ਼ਰਮ ਆ। ਉੱਥੇ ਹਰ ਸਾਲ ਹੁੰਦਾ ਹੈ। ਅਸੀਂ ਇਹਦੀ ਮਕਸੂਦਪੁਰ ਦੀ ਸੰਗਤ ਇਕੱਠੇ ਹੋ ਗਏ ਤੇ ਲੰਗਰ ਲਾਈਦਾ ਮਹਾਰਾਜ ਦੀ ਕਿਰਪਾ ਨਾਲ। ਇਹ ਸਾਰੀ ਗੁਰੂ ਗ੍ਰੰਥ ਸਾਹਿਬ ਦੀ ਕਿਰਪਾ ਜੀ।
ਕਿੰਨਾ ਕੁ ਸਮਾਂ ਹੋ ਗਿਆ ਹੈ ਕੀਰਤਨ ਸਮਾਗਮ ਨੂੰ?
ਇਹ ਇਹ ਐਤਕੀ ਸਤਵਾਂ ਜੀ। ਹਾਂਜੀ ਹਾਂਜੀ।
ਤੇ ਕਾਹਦੇ ਕਾਹਦੇ ਲੰਗਰ ਜਿਹੜੇ ਗੁਰੂ ਪਿਆਰੇ ਚੱਲ ਰਹੇ ਨੇ?
ਇੱਥੇ ਮਹਾਰਾਜ ਜਲੇਬੀਆਂ ਦਾ ਲੰਗਰ ਚੱਲ ਰਿਹਾ ਹੈਗਾ, ਬਾਕੀ ਪਕੌੜਿਆਂ ਦਾ ਲੰਗਰ, ਮਠਿਆਈ ਦਾ ਲੰਗਰ ਤੇ ਅਸੀਂ ਦੁੱਧ ਦਾ ਲੰਗਰ ਲਾਇਆ ਹੈਗਾ ਮਕਸੂਦਪੁਰ ਦੀ ਸੰਗਤ ਨੇ।
ਕਿੰਨੀ ਕੁ ਅਹ, ਕੀਰਤਨੀਆਂ ਜਥੇ ਕਿਹੜੇ ਕਿਹੜੇ ਆ- ਆਏ?
ਤਿੰਨ ਜਥੇ ਆਏ ਜੀ, ਦੋ ਦੋ ਜਥੇ ਹੋ ਗਏ, ਇੱਕ ਬੀਬੀ ਦਾ ਜਥਾ, ਬੀਬੀ ਦਲੇਰ ਕੌਰ ਜੀ ਆ ਰਹੇ ਹੈਗੇ ਤੇ ਦੋ ਜਥੇ ਕੀਰਤਨ ਕਰਕੇ ਚਲੇ ਗਏ।
ਕਿੰਨੀ ਕੁ ਸਪੋਰਟ ਹੈ ਮਤਲਬ ਕਿ ਇਸ ਕੀਰਤਨ ਦਰਬਾਰ ਨੂੰ, ਕਿਹੜੇ ਕਿਹੜੇ ਵੀਰਾਂ ਦਾ?
ਇਹ ਭਾਜੀ ਸਭ ਤੋਂ ਜ਼ਿਆਦਾ ਸਪੋਰਟ ਹੈ ਜੀ ਕਸ਼ਮੀਰ ਸਿੰਘ ਸਾਹੀ, ਜੋ ਅਮਰੀਕਾ ਰਹਿੰਦੇ ਨੇ, ਉਹ ਸਾਰੇ ਕਰਤਾ ਧਰਤਾ ਉਹੀ ਨੇ ਇਹਦੇ। ਬਹੁਤ ਸੇਵਾ ਕਰਦੇ ਨੇ। ਅਸੀਂ ਤੇ ਉਹਨਾਂ ਦੇ ਨਾਲ ਹੱਥ ਜੋੜ ਕੇ ਮਾੜਾ ਮੋਟਾ ਵੀ ਕਰੀ ਜਾਂਦੇ ਆ।
ਕਿੱਦਾਂ ਦਾ ਲੱਗ ਰਿਹਾ ਇੱਥੇ ਅੱਜ ਸੇਵਾ ਕਰਕੇ?
ਸਾਨੂੰ ਬਹੁਤ ਖੁਸ਼ੀ ਹੁੰਦੀ ਹੈ, ਹਰ ਸਾਲ ਹੀ ਆਈਦਾ, ਬਹੁਤ ਖੁਸ਼ੀ ਹੁੰਦੀ ਹੈ।
ਕਾਫੀ ਸੰਗਤ।
ਹਸੇ ਚਰਨ ਕਮਲ ਮੇਰੇ ਹੀਅਰੇ ਵਸੈ, ਚਰਨ ਕਮਲ ਮੇਰੇ ਹੀਅਰੇ ਵਸੈ। ਤੇਰੀ ਭਗਤ ਨ ਛੋਡੂੰ ਭਾਵੇਂ ਲੋਗ ਹਸੇ, ਤੇਰੀ ਭਗਤ ਨ ਛੋਡੂੰ ਭਾਵੇਂ ਲੋਗ ਹਸੇ।
ਮਾਂ ਦਾ ਕਾਲਜਾ ਕੱਢ ਕੇ ਮੈਨੂੰ ਦੇਵੇਂ ਤੇ ਇਹ ਮੈਂ ਸਕੂਲੇ ਪੜ੍ਹਿਆ ਜੇ, ਕਵਿਤਾ ਦਾ ਸਿਰਲੇਖ ਸੀ ਮਾਂ ਦਾ ਦਿਲ ਤੇ ਵਿਧਾਤਾ ਸਿੰਘ ਤੀਰ ਦੀ ਕਵਿਤਾ ਲਿਖੀ ਹੋਈ ਹੈ। ਮਾਂ ਦਾ ਕਾਲਜਾ ਕੱਢ ਲਿਆ ਨਿਕੰਮੇ ਨੇ, ਘਟੀਆ ਪੁੱਤਰ ਵਿਕਾਰੀ ਗੰਦੇ ਨੇ। ਮਾਂ ਦਾ ਕਾਲਜਾ ਕੱਢ ਕੇ ਤੁਰਿਆ ਜਾ ਰਿਹਾ ਹੈ। ਐਡਾ ਵੱਡਾ ਪਾਪ ਕੀਤਾ ਹੈ। ਦਿਲ ਤਾਂ ਕੰਬਦਾ ਨਾ। ਉੱਥੇ ਲਿਖਿਆ ਕਿ ਰਾਹ 'ਚ ਅੜ ਕੇ ਡਿੱਗ ਪਿਆ ਤੇ ਜਿਹੜਾ ਮਾਂ ਦਾ ਦਿਲ ਦਾ ਟੁਕੜਾ ਸੀ ਉਹਦੇ ਚੋਂ ਆਵਾਜ਼ ਆ ਗਈ, ਪੁੱਤ ਮਾਂ ਮਰ ਜੇ ਮੇਰੇ ਪੁੱਤ ਨੂੰ ਸੱਟ ਤਾਂ ਨਹੀਂ ਲੱਗੀ। ਇਹ ਜੇ ਮਾਂ ਦਾ ਦਿਲ, ਮਾਂ ਦਾ ਦਿਲ ਕੱਢ ਕੇ ਵਕਾਰੀ ਬੰਦਾ ਮਾਂ ਨੂੰ ਕਤਲ ਕਰਕੇ ਤੁਰਿਆ ਜਾ ਰਿਹਾ, ਭੱਜਾ ਜਾ ਰਿਹਾ। ਮਾਂ ਦਾ ਦਿਲ ਹੱਥ ਵਿੱਚ ਫੜਿਆ, ਅੜ ਕੇ ਡਿੱਗਾ, ਪਰ ਉਸ ਦਿਲ ਚੋਂ ਆਵਾਜ਼ ਆਈ, ਪੁੱਤ ਮਾਂ ਮਰ ਜਾਏ ਮੇਰੇ ਪੁੱਤ ਨੂੰ ਕਿਤੇ ਸੱਟ ਤਾਂ ਨਹੀਂ ਲੱਗੀ। ਇਹ ਜੇ ਮਾਂ, ਬੇਨਤੀ ਕਰ ਰਿਹਾ ਸਾਂ, ਰਾਤ ਨੂੰ ਮਾਵਾਂ ਜਦੋਂ ਵੀ ਪਾਸਾ ਬਦਲਦੀਆਂ ਸਨ ਆਪਣੇ ਪੁੱਤ ਨੂੰ ਛਾਤੀ ਨਾਲ ਲਾ ਕੇ ਰੱਖਦੀਆਂ ਸਨ। ਭਾਵੇਂ ਪੰਜਾਹ ਵੇਰਾਂ ਮਾਂ ਪਾਸਾ ਬਦਲੇ ਨਾ, ਬੱਚੇ ਨੂੰ ਚੁੱਕ ਕੇ ਛਾਤੀ ਨਾਲ ਲਾਉਣਾ। ਇਹਦੇ ਪਿੱਛੇ ਤੱਤ ਕੀ ਹੈ? ਜਿਹੜੀ ਮਾਂ ਬੱਚੇ ਨੂੰ ਛਾਤੀ ਨਾਲ ਲਾ ਕੇ ਰੱਖਦੀ ਉਹਨੂੰ ਨਮੂਨੀਆ ਨਹੀਂ ਹੁੰਦਾ। ਆ ਨਮੂਨੀਆ ਬੜੀ ਬਿਮਾਰੀ ਚੱਲ ਰਹੀ ਹੈ।